ਇੰਸਟਾਗ੍ਰਾਮ ਤੇ ਕਾਫੀ ਵਾਇਰਲ ਵੀਡੀਓ ਮਿਲੀ ਸੀ, ਜਿਸ ਵੀਡੀਓ ਵਿੱਚ ਜ਼ਾਹਿਰਾ ਤੌਰ ਤੇ ਇੱਕ Thar ਗੱਡੀ ਅ, ਜੋ ਆਪਣੀ ਨੰਬਰ ਪਲੇਟ ਤੇ ਆਟੋਮੈਟਿਕ ਨੰਬਰ ਪਲੇਟ ਫਲਿੱਪਰ ਦਾ ਯੂਜ਼ ਕਰਕੇ ਉਸ ਨੰਬਰ ਪਲੇਟ ਨੂੰ ਕਦੇ ਹਾਈਡ ਕਰ ਰਿਹਾ, ਕਿਤੇ ਦਿਖਾ ਰਿਹਾ ਵਾ, ਜੋ ਕਿ ਸਾਡੇ ਮੋਟਰ ਵਹੀਕਲ ਐਕਟ ਦੇ ਤਹਿਤ ਆਪਣੀ ਨੰਬਰ ਪਲੇਟ ਨਾਲ ਕਿਸੇ ਵੀ ਤਰੀਕੇ ਦੀ ਕੋਈ ਛੇੜਖਾਨੀ ਕਰਨਾ, ਉਹਨੂੰ ਹਾਈਡ ਕਰਨਾ, ਕੁਛ ਕਰਨਾ, ਜੋ ਕਿ ਇੱਕ ਤਰੀਕੇ ਨਾਲ ਉਸ ਦਾ ਉਹਦੇ ਉਸ ਵਿੱਚ ਅਪਰਾਧ ਹੈ। ਇਸ ਗੱਡੀ ਨੂੰ ਜੋ ਮਾਲਕ ਨੇ, ਉਹਨਾਂ ਨੂੰ ਇਸ ਦੇ ਲਈ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਹੈ। ਅਗਰ ਤੁਸੀਂ ਗੱਡੀ ਨਾਲ ਕਿਸੇ ਵੀ ਤਰੀਕੇ ਦੀ ਉਹਦੇ ਇੰਜਨ ਦੇ ਵਿੱਚ, ਬੇਸਿਕ ਸਟਰਕਚਰ ਦੇ ਵਿੱਚ ਕੋਈ ਵੀ ਅਲਟਰੇਸ਼ਨ ਕਰਦੇ ਹੋ, ਇਹ ਸਾਰੀਆਂ ਚੀਜ਼ਾਂ ਮੋਟਰ ਵਹੀਕਲ ਐਕਟ ਦੇ ਤਹਿਤ ਬਿਲਕੁਲ ਇਹਨਾਂ ਦਾ ਚਲਾਨ ਬਣਦਾ। ਸੋ ਸੋਸ਼ਲ ਮੀਡੀਆ ਨੂੰ ਇੱਕ ਸੁਚੱਜੇ ਢੰਗ ਨਾਲ ਯੂਜ਼ ਕਰੋ। ਇੱਕ ਇਹੋ ਜਿਹਾ ਪਲੇਟਫਾਰਮ ਹੈ ਜੋ ਤੁਹਾਨੂੰ ਕਿਤੇ ਦਾ ਕਿਤੇ ਪਹੁੰਚਾ ਸਕਦਾ, ਬਟ ਅਗਰ ਤੁਸੀਂ ਨੈਗੇਟਿਵ ਵੇ ਨਾਲ ਇਸ ਪਲੇਟਫਾਰਮ ਨੂੰ ਯੂਜ਼ ਕਰੋਗੇ, ਉੱਥੇ ਕੋਈ ਸਾਈਬਰ ਸਟਾਕਿੰਗ ਕਰੋਗੇ, ਕੋਈ ਆਨਲਾਈਨ ਕਿਸੇ ਨੂੰ ਹਰਾਸ ਕਰੋਗੇ, ਆਨਲਾਈਨ ਕੋਈ ਫੁਕਰਾਪੰਤੀ ਦੇ ਵਿੱਚ ਆ ਕੇ ਕੋਈ ਗੱਡੀ ਨਾਲ ਵਾਇਲੇਸ਼ਨ ਕਰੋਗੇ, ਓਵਰ ਸਪੀਡਿੰਗ ਕਰੋਗੇ, ਬਾਹਰ ਨਿਕਲ ਕੇ ਕੋਈ ਸਟੰਟ ਕਰੋਗੇ, ਤਾਂ ਤੁਹਾਨੂੰ ਬੜੇ ਸਖਤ ਇਸ ਦੇ ਰਿਜ਼ਲਟਸ ਆ ਸਕਦੇ ਨੇ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇੱਕ Thar ਸੜਕਾਂ ਤੇ ਜਾ ਰਹੀ ਹੈ, ਪਰ ਉਸ Thar ਦੀ ਜਿਹੜੀ ਨੰਬਰ ਪਲੇਟ ਹੈ ਉਸ ਨੂੰ ਉਹ ਢੱਕਣ ਦਾ ਕੰਮ ਕਰਦਾ ਹੈ, ਤਾਂ ਉਸ ਤੋਂ ਬਾਅਦ ਇੱਕ ਗਾਣਾ ਲਾਇਆ ਜਾਂਦਾ ਹੈ, ਤਾਂ ਰੀਲ ਤਿਆਰ ਕੀਤੀ ਜਾਂਦੀ ਹੈ। ਲੇਕਿਨ ਉਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਹਰਕਤ 'ਚ ਆਉਂਦੀ ਹੈ, ਤਾਂ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ ਉਸ ਗੱਡੀ ਮਾਲਕ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਨਾਲ ਨਾਲ Thar ਨੂੰ ਜਿਹੜਾ ਹੈ ਉਹ ਕਬਜ਼ੇ 'ਚ ਲੈ ਕੇ ਉਹਨੂੰ ਜੁਰਮਾਨਾ ਕੀਤਾ ਗਿਆ ਹੈ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਪਰਚਾ ਵੀ ਦਰਜ ਕੀਤਾ ਗਿਆ ਹੈ। ਕੀ ਡਿਟੇਲ ਨੇ? ਸਾਡੇ ਨਾਲ ਵਰਿੰਦਰ ਸਿੰਘ ਖੋਸਾ ਜੀ ਮੌਜੂਦ ਨੇ। ਏਸੀਪੀ ਸਾਹਿਬ, ਕੀ ਰੀਜ਼ਨ ਰਿਹਾ ਆਖਿਰਕਾਰ, ਇਹ ਕੀ ਮਾਮਲਾ ਹੈ? ਕਿਉਂਕਿ ਅਕਸਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ, ਕਿਉਂਕਿ ਰੀਲਸ ਬਣਾਉਂਦੇ ਨੇ। ਇਹਦੇ 'ਚ ਕੀ ਵਾਇਓਲੇਸ਼ਨ ਹੋਈ ਔਰ ਵਾਇਓਲੇਸ਼ਨ ਦਾ ਕ੍ਰਾਈਮ ਦਾ ਜਿਹੜਾ ਏਜੰਡਾ ਹੈ ਉਹ ਕੀ ਹੈ?
ਅ, ਅੰਮ੍ਰਿਤਸਰ ਕਮਿਸ਼ਨ ਦੇ ਵਿੱਚ ਅਸੀਂ ਜੀ ਸਮੇਂ-ਸਮੇਂ ਤੇ ਸਾਡੀ ਜੋ ਸੋਸ਼ਲ ਮੀਡੀਆ ਮੋਨੀਟਰਿੰਗ ਟੀਮਸ ਆ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਸੋਸ਼ਲ ਮੀਡੀਆ ਦੀ ਮੋਨੀਟਰਿੰਗ ਕੀਤੀ ਜਾਂਦੀ ਹੈ। ਸੋ ਪਿਛਲੇ ਅ, ਇੱਕ ਦੋ ਦਿਨਾਂ ਤੋਂ ਸਾਨੂੰ ਇੰਸਟਾਗ੍ਰਾਮ ਤੇ ਕਾਫੀ ਵਾਇਰਲ ਵੀਡੀਓ ਮਿਲੀ ਸੀ, ਜਿਸ ਵੀਡੀਓ ਵਿੱਚ ਜ਼ਾਹਿਰਾ ਤੌਰ ਤੇ ਇੱਕ Thar ਗੱਡੀ ਅ, ਜੋ ਆਪਣੀ ਨੰਬਰ ਪਲੇਟ ਤੇ ਆਟੋਮੈਟਿਕ ਨੰਬਰ ਪਲੇਟ ਫਲਿੱਪਰ ਦਾ ਯੂਜ਼ ਕਰਕੇ ਉਸ ਨੰਬਰ ਪਲੇਟ ਨੂੰ ਕਦੇ ਹਾਈਡ ਕਰ ਰਿਹਾ, ਕਿਤੇ ਦਿਖਾ ਰਿਹਾ ਵਾ, ਜੋ ਕਿ ਸਾਡੇ ਮੋਟਰ ਵਹੀਕਲ ਐਕਟ ਦੇ ਤਹਿਤ ਆਪਣੀ ਨੰਬਰ ਪਲੇਟ ਨਾਲ ਕਿਸੇ ਵੀ ਤਰੀਕੇ ਦੀ ਕੋਈ ਛੇੜਖਾਨੀ ਕਰਨਾ, ਉਹਨੂੰ ਹਾਈਡ ਕਰਨਾ, ਕੁਛ ਕਰਨਾ, ਜੋ ਕਿ ਇੱਕ ਤਰੀਕੇ ਨਾਲ ਉਸ ਦਾ ਉਹਦੇ ਉਸ ਵਿੱਚ ਅਪਰਾਧ ਹੈ। ਸੋ ਸਾਡੇ ਵੱਲੋਂ ਇਸ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਇਸ ਗੱਡੀ ਨੂੰ ਕਾਬੂ ਕਰਕੇ ਅ, ਥਾਣਾ ਰਣਜੀਤ ਐਵਨਿਊ ਵਿਖੇ ਇਸ ਗੱਡੀ ਦਾ ਚਲਾਨ ਕੀਤਾ ਗਿਆ ਵਾ ਤੇ ਇਸ ਗੱਡੀ ਨੂੰ ਜੋ ਮਾਲਕ ਨੇ, ਉਹਨਾਂ ਨੂੰ ਇਸ ਦੇ ਲਈ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਜੀ।
ਸਰ, ਇਹ ਕਿਵੇਂ ਧਿਆਨ 'ਚ ਕਿਵੇਂ ਆਇਆ ਤੁਹਾਡੇ ਇਸ ਚੀਜ਼ ਦਾ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਅਪਰਾਧ ਹੋ ਰਹੇ ਨੇ, ਚਾਹੇ ਉਹ ਸਾਈਬਰ ਸਟਾਕਿੰਗ ਹੈ, ਚਾਹੇ ਉਹ ਸੋਸ਼ਲ ਮੀਡੀਆ ਦੇ ਵਿੱਚ ਅ, ਫੁਕਰਾਪੰਤੀ 'ਚ ਆ ਕੇ ਨੌਜਵਾਨ ਇਹੋ ਜਿਹੀਆਂ ਵੀਡੀਓਜ਼ ਪਾਉਂਦੇ ਨੇ, ਜੋ ਕਿ ਮੋਟਰ ਵਹੀਕਲ ਐਕਟ ਜਾਂ ਅਦਰ I T act ਦੋ ਹਜ਼ਾਰ ਦੇ ਤਹਿਤ ਜੁਰਮ ਨੇ। ਸੋ ਅਸੀਂ ਇਸ ਚੀਜ਼ ਨੂੰ ਮੋਨੀਟਰ ਕਰਦੇ ਰਹਿੰਦੇ ਹਾਂ। ਜਦੋਂ ਵੀਡੀਓ ਸਾਹਮਣੇ ਆਈ ਤਾਂ ਤੁਰੰਤ ਇਸ ਦੇ, ਕਿਉਂਕਿ ਜਿਸ ਦੇ ਨੰਬਰ ਪਲੇਟ ਆ, ਉਸ ਉੱਪਰ ਇਸ ਦਾ ਨੰਬਰ ਵੀ ਕਲੀਅਰਲੀ ਵਿਜ਼ੀਬਲ ਸੀਗਾ, ਸੋ ਇਸ ਦਾ ਮਾਲਕ ਤੁਰੰਤ ਕਢਵਾ ਕੇ ਇਸ ਗੱਡੀ ਨੂੰ ਅ, ਥਾਣੇ ਲਗਾਇਆ ਗਿਆ ਤੇ ਥਾਣੇ ਦੇ ਵਿੱਚ ਇਸ ਨੂੰ ਚਲਾਨ ਕਰਕੇ ਹੁਣ ਇਹਨਾਂ ਨੂੰ ਸੀਜੀਐਮ ਸਾਹਿਬ ਦੀ ਕੋਰਟ ਵਿੱਚ ਪੇਸ਼ ਹੋ ਕੇ ਆਪਣਾ ਚਲਾਨ ਭਰਨਾ ਪਊਗਾ। ਜੋ ਵੀ ਇਹਨਾਂ ਨੇ ਆਪਣੀ ਆਰਸੀ, ਡਰਾਈਵਿੰਗ ਲਾਇਸੈਂਸ ਸਾਡੇ ਕੋਲ ਇਹਨਾਂ ਨੇ ਜਮ੍ਹਾਂ ਕਰਵਾਇਆ ਵਾ, ਉਹ ਇਹਨਾਂ ਨੂੰ ਫਿਰ ਉਸ ਤੋਂ ਬਾਅਦ ਹੀ ਰਿਲੀਜ਼ ਹੋਊਗਾ ਜੀ।
ਲਗਾਈ ਕਿਉਂ ਸੀ, ਫਲਿੱਪ ਕਿਉਂ ਲਗਾਇਆ ਸੀ?
ਅ, ਜੋ ਇਹਨਾਂ ਦਾ ਜੀ ਅ, ਲੜਕਾ ਵਾ, ਉਹ ਹਜੇ ਅ, ਅਧੇੜ ਉਮਰ ਦਾ ਵਾ ਤੇ ਜਿਵੇਂ ਕਿ ਅੱਜ ਕੱਲ੍ਹ ਮੰਡੀਰ ਇਹਨਾਂ ਕੰਮਾਂ ਦੇ ਵਿੱਚ ਨ- ਆਪਣੇ Thar ਦੀ ਗੱਡੀਆਂ ਤੇ ਹੂਟਰ ਲਗਾ ਲੈਣੇ, ਕਾਲੀਆਂ ਫਿਲਮਾਂ ਲਗਾ ਲੈਣੀਆਂ, ਨੰਬਰ ਪਲੇਟ ਫਲਿੱਪਰਸ ਲਗਾ ਲੈਣੀਆਂ, ਟਾਇਰ ਵਧਾ ਚੜ੍ਹਾ ਕੇ ਬਾਹਰ ਨੂੰ ਕਰਨੇ, ਉਹਨਾਂ ਦੇ ਵਿੱਚ ਗੱਡੀ ਦੇ ਵਿੱਚ ਹੋਰ ਚੇਂਜਿਸ ਕਰਨੀਆਂ, ਇਹ ਚੀਜ਼ਾਂ ਬੜੀਆਂ ਆਮ ਅੱਜ ਕੱਲ੍ਹ ਦਿਖਣ ਲਈਆਂ ਨੇ। ਬਟ ਇਹ ਸਾਰੀਆਂ ਚੀਜ਼ਾਂ ਅਗਰ ਤੁਸੀਂ ਗੱਡੀ ਨਾਲ ਕਿਸੇ ਵੀ ਤਰੀਕੇ ਦੀ ਉਹਦੇ ਇੰਜਨ ਦੇ ਵਿੱਚ, ਬੇਸਿਕ ਸਟਰਕਚਰ ਦੇ ਵਿੱਚ ਕੋਈ ਵੀ ਅਲਟਰੇਸ਼ਨ ਕਰਦੇ ਹੋ, ਇਹ ਸਾਰੀਆਂ ਚੀਜ਼ਾਂ ਮੋਟਰ ਵਹੀਕਲ ਐਕਟ ਦੇ ਤਹਿਤ ਬਿਲਕੁਲ ਇਹਨਾਂ ਦਾ ਚਲਾਨ ਬਣਦਾ। ਸੋ ਅਸੀਂ ਬੜੀ ਸਖਤੀ ਨਾਲ ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਉਣ ਵਾਸਤੇ ਇਹਨਾਂ ਚੀਜ਼ਾਂ ਦੀ ਸਮੇਂ-ਸਮੇਂ 'ਤੇ ਚੈਕਿੰਗ ਕਰਦੇ ਰਹਿੰਦੇ ਹਾਂ ਤੇ ਡਿਊਰਿੰਗ ਚੈਕਿੰਗ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਤੁਰੰਤ ਇਸ ਗੱਡੀ ਨੂੰ ਜ਼ਬਤ ਕੀਤਾ ਗਿਆ, ਇਸ ਗੱਡੀ ਦਾ ਚਲਾਨ ਕੀਤਾ ਗਿਆ ਤੇ ਅ, ਜੋ ਕਿ ਹੁਣ ਇਹ ਭਾਰੀ ਜੁਰਮਾਨਾ ਕੋਰਟ ਦੇ ਵਿੱਚ ਜਮ੍ਹਾਂ ਕਰਾਉਣਗੇ ਜੀ।
ਫਲਿੱਪਰ ਕਿਸ ਚੀਜ਼ ਨਾਲ ਲਗਾਇਆ ਗਿਆ ਸੀ? ਕਿਸ ਚੀਜ਼ ਦਾ ਫਲਿੱਪਰ ਸੀ?
ਇਹ ਜੀ ਫਲਿੱਪਰ ਆਟੋਮੈਟਿਕ ਇਲੈਕਟ੍ਰਿਕ ਫਲਿੱਪਰ ਆਉਂਦਾ ਜੀ। ਤੁਸੀਂ ਅਗਰ ਆਨਲਾਈਨ ਸਰਚ ਕਰੋਗੇ, ਕਰੀਬ ਦਸ ਹਜ਼ਾਰ ਪੰਦਰਾਂ ਹਜ਼ਾਰ ਇਹਦੀ ਕੀਮਤ ਹੁੰਦੀ ਹੈ। ਇਹ ਤੁਹਾਡੀ ਨੰਬਰ ਪਲੇਟ ਦੇ ਉੱਪਰ ਫਿਕਸਡ ਹੋ ਜਾਂਦਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਗੱਡੀ ਦਾ ਰਿਮੋਟ ਹੁੰਦਾ, ਉਸ ਦੇ ਨਾਲ ਅਟੈਚ ਹੋ ਜਾਂਦਾ ਵਾ। ਫਿਰ ਤੁਸੀਂ ਰਿਮੋਟ ਨਾਲ ਕਿਸੇ ਵੀ ਟਾਈਮ ਉਸ ਫਲਿੱਪਰ ਨਾਲ ਉਹਦੇ ਵਹੀਕਲ ਦੀ ਨੰਬਰ ਪਲੇਟ ਨੂੰ ਹਾਈਡ ਕਰ ਸਕਦੇ ਹੋ, ਕਿਸੇ ਵੀ ਟਾਈਮ ਉਹਨਾਂ ਨੂੰ ਅਨਹਾਈਡ ਕਰ ਸਕਦੇ ਹੋ। ਸੋ ਇਹ ਤੁਹਾਡੇ ਹੱਥ ਆਟੋਮੈਟਿਕ ਰਿਮੋਟ ਨਾਲ ਤੁਸੀਂ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਵੀ ਵੀਡੀਓ ਸੋਸ਼ਲ ਮੀਡੀਆ ਦੇਖੀ ਹੋਗੀ ਤੇ ਗੱਡੀ ਕਿਸੇ ਰਾ- ਰਾਸਤੇ ਜਾ ਰਹੀ ਆ ਤੇ ਆਟੋਮੈਟਿਕ ਅੰਦਰ ਬੈਠੇ ਜਲਦੀ ਜਲਦੀ ਗੱਡੀ ਨੂੰ ਕਿਤੇ ਨੰਬਰ ਪਲੇਟ ਬੰਦ ਕਰ ਦਿੰਦੇ ਆ, ਕਿਤੇ ਖੋਲ੍ਹ ਲੈਂਦੇ ਆ। ਸੋ ਇਸ ਚੀਜ਼ ਦਾ ਇਹਨਾਂ ਨੇ ਅਪਰਾਧ ਕੀਤਾ ਵਾ, ਕਿਉਂਕਿ ਅੱਜ ਕੱਲ੍ਹ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਕਿਸੇ ਗੱਡੀ ਵੱਲੋਂ ਕੋਈ ਕ੍ਰਾਈਮ ਕੀਤਾ ਜਾਂਦਾ, ਤਾਂ ਗੱਡੀ ਦਾ ਨੰਬਰ ਪਲੇਟ ਪੜ੍ਹ ਕੇ ਅਸੀਂ ਉਸ ਬੰਦੇ ਤੱਕ ਪਹੁੰਚ ਕਰਦੇ ਨੇ। ਹੋ ਸਕਦਾ ਇਹ ਸ਼ਾਤਰ ਇਹਨਾਂ ਦੀ ਇੰਟੈਂਸ਼ਨ ਦੇ ਨਾਲ ਇਸ ਚੀਜ਼ ਨੂੰ ਇਹ ਅਵੋਇਡ ਕਰਨ ਲਈ ਜਾਂ ਕੋਈ ਚਲਾਨ ਅਵੋਇਡ ਕਰਨ ਲਈ ਇਹਨਾਂ ਨੇ ਇਹ ਚੀਜ਼ ਕੀਤੀ ਹੋਵੇ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਬਿਲਕੁਲ ਜੁਰਮ ਹੈ।
ਉਸ ਤੋਂ ਬਾਅਦ ਇੱਕ ਰੀਲ ਵੀ ਬਣਾਈ ਗਈ।
ਜੋ ਇਹ ਰੀਲ, ਅਸੀਂ ਉਹੀ ਰੀਲ ਦੇਖ ਕੇ ਅਸੀਂ ਇਹਨਾਂ ਤੱਕ ਪਹੁੰਚੇ ਹਾਂ ਜੀ। ਰੀਲ ਦੇ ਵਿੱਚ ਇਹਨਾਂ ਦਾ ਨੰਬਰ ਬਿਲਕੁਲ ਕਲੀਅਰ ਸੀਗਾ। ਉਸ ਨੰਬਰ ਤੱਕ, ਮਾਲਕੀ ਤੱਕ ਪਹੁੰਚ ਕੇ ਹੀ ਇਹਨਾਂ ਦੀ ਗੱਡੀ ਅਸੀਂ ਲੈ ਕੇ ਆਏ ਜੀ।
ਤੇ ਇਹ ਇੱਕ ਅਪਰਾਧ ਜਿਹੜਾ ਹੈ ਕਿ ਇੱਕ ਜਿਹੜਾ ਹੈ, ਇਸ ਨੂੰ ਕਿਸ ਤਰੀਕੇ ਦਾ ਅਪਰਾਧ ਮੰਨਿਆ ਜਾਂਦਾ ਕਿ ਕਿਆ ਸਿਰਫ ਉਹਨਾਂ ਨੇ ਰੀਲ ਬਣਾਉਣ ਵਾਸਤੇ ਇਸ ਤਰ੍ਹਾਂ ਕੀਤਾ ਸੀ, ਕਿਆ ਵਾਕਈ ਕਿਸੇ ਤਰ੍ਹਾਂ ਦੀ ਕੋਈ ਕ੍ਰਾਈਮ ਦੀ ਉਹਨਾਂ ਦੀ ਕੋਈ ਬੌਂਡਿੰਗ ਸੀਗੀ ਇਸ ਤਰ੍ਹਾਂ?
ਜੋ ਕ੍ਰਾਈਮ ਵਾਲੀ ਗੱਲ ਆ ਜੀ, ਕਿਸੇ ਹੋਰ ਕ੍ਰਾਈਮ ਕਰਨ ਦੀ ਮਨਸ਼ਾ ਅਜੇ ਤੱਕ ਇਹਨਾਂ ਦੀ ਕੋਈ ਸਾਹਮਣੇ ਨਹੀਂ ਆਏਗੀ। ਉਸ ਚੀਜ਼ ਨੂੰ ਵੀ ਅਸੀਂ ਲੈ ਕੇ ਚੱਲ ਰਹੇ ਹਾਂ। ਬਟ ਸੈਕੰਡਲੀ, ਜੋ ਇਹਨਾਂ ਦੀ ਹਜੇ ਵੀ ਗੱਡੀ ਉੱਤੇ ਨੰਬਰ ਪਲੇਟ ਫਲਿੱਕਰ ਲੱਗਾ ਹੋਇਆ ਸੀਗਾ ਤੇ ਜੋ ਕਿ ਅਸੀਂ ਇਹਦਾ ਚਲਾ ਕੇ ਵੀ ਦੇਖਿਆ ਵੀ ਉਹ ਚੀਜ਼ ਹਜੇ ਚਾਲੂ ਹਾਲਤ ਦੇ ਵਿੱਚ ਇਹਨਾਂ ਦੇ ਲੱਗੀ ਹੋਈ ਸੀ, ਜੋ ਕਿ ਇੱਕ ਤਰ੍ਹਾਂ ਨਾਲ ਮੋਟਰ ਵਹੀਕਲ ਦੇ ਐਕਟ ਦੇ ਤਹਿਤ ਇੱਕ ਜੁਰਮ ਆ ਤੇ ਜਿਸ ਤਹਿਤ ਇਹਨਾਂ ਨੂੰ ਕਾਫੀ ਵੱਡਾ ਫਾਈਨ ਦੇਣਾ ਪਵੇਗਾ।
ਬਹੁਤ ਸਾਰੇ ਲੋਕ ਕਹਿ ਰਹੇ ਕਿ ਗਲਤ ਕੀਤਾ, ਇਸ ਨੂੰ ਫਲਿੱਕਰ ਨਹੀਂ ਲਗਾਉਣਾ ਚਾਹੀਦਾ।
ਬਿਲਕੁਲ ਜੀ, ਜੋ ਅ, ਵੈਸੇ ਵੀ ਕਾਨੂੰਨ ਤੌਰ ਤੇ ਗਲਤ ਆ ਜੀ ਅ, ਤੇ ਲਾਅ ਦੇ ਵਿੱਚ ਤਾਂ ਬਿਲਕੁਲ ਕਲੀਅਰ ਪ੍ਰੋਵੀਜ਼ਨ ਹੈ ਇਸ ਚੀਜ਼ ਦੀ।
ਨੋਰਮਸ ਕੀ ਕਹਿੰਦੇ ਨੇ?
ਨੋਰਮਸ ਇਹ ਕਹਿੰਦੇ ਨੇ ਜੀ, ਜੋ ਮੋਟਰ ਵਹੀਕਲ ਐਕਟ ਦੇ ਤਹਿਤ ਪ੍ਰੋਵੀਜ਼ਨਸ ਆ, ਉਹਦੇ ਵਿੱਚ ਬਿਲਕੁਲ ਖਾਸ ਤੌਰ ਤੇ ਤੁਹਾਡੀ ਨੰਬਰ ਪਲੇਟ ਕਿੰਨੇ ਸਾਈਜ਼ ਦੀ ਹੋਣੀ ਚਾਹੀਦੀ ਹੈ, ਉਹਦੇ ਉੱਪਰ ਕਿਹੜੇ ਕਿਹੜੇ ਸਿਕਿਉਰਿਟੀ ਟੈਗ ਲੱਗੇ ਹੋਣੇ ਚਾਹੀਦੇ ਨੇ, ਉਹਨਾਂ ਦੇ ਜਿਹੜੇ ਸਾਈਜ਼ ਤੇ ਜਿਹੜੇ ਡਿਜਿਟਸ ਨੇ ਉਹ ਕਿੰਨੇ ਸਾਈਜ਼ ਦੇ ਹੋਣੇ ਚਾਹੀਦੇ, ਡਿਜਿਟਸ ਦਾ ਪੈਟਰਨ ਕੀ ਹੋਣਾ ਚਾਹੀਦਾ, ਕਿੱਦਾਂ ਲੰਮੇ ਲਿਖੇ ਹੋਣੇ ਚਾਹੀਦੇ ਜਾਂ ਦੋ ਲਾਈਨਾਂ ਦੇ ਵਿੱਚ ਲਿਖੇ ਜਾ ਸਕਦੇ ਨੇ, ਉਹਨਾਂ ਨੰਬਰ ਪਲੇਟਸ ਨੂੰ ਆਪਾਂ ਹਾਈਡ ਨਹੀਂ ਕਰਨਾ, ਉਹਨਾਂ ਦੀ ਵਿਜ਼ੀਬਿਲਟੀ ਕਿੱਦਾਂ ਹੋਣੀ ਚਾਹੀਦੀ ਆ। ਸੋ ਇਹਦੇ ਬੜੇ ਬੜੇ ਕਲੀਅਰ ਨੋਰਮਸ ਨੇ।
ਜੋ ਨੋਰਮਸ ਦੀ ਇਹਨਾਂ ਨੇ ਵਾਇਓਲੇਸ਼ਨ ਕੀਤੀ ਹੈ, ਜਿਸ ਤਹਿਤ ਇਹਨਾਂ ਦਾ ਚਲਾਨ ਹੋਇਆ ਵਾ, ਤੇ ਹੁਣ ਇਹਨਾਂ ਨੂੰ ਮਾਨਯੋਗ ਸੀਜੀਐਮ ਸਾਹਿਬ ਦੇ ਕੋਰਟ ਵਿੱਚ ਇਸ ਦੇ ਜੁਰਮ ਦੇ ਤਹਿਤ ਭਾਰੀ ਜੁਰਮਾਨਾ ਭਰਨਾ ਪਊਗਾ।
ਤਾਂ ਬੜੀ ਦੇਰ ਬਾਅਦ ਦੇਖਣ ਲੱਗਿਆ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਦੇਖਣ ਨੂੰ ਮਿਲੀ, ਕਿਉਂਕਿ ਇਸ ਤਰ੍ਹਾਂ ਹੋਰ ਬਹੁਤ ਸਾਰੇ ਨੌਜਵਾਨ ਰੀਲ ਦੇਖ ਕੇ ਇਸ ਤਰ੍ਹਾਂ ਕਰ ਸਕਦੇ।
ਮੈਂ ਸਾਰੇ ਨੌਜਵਾਨਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵਾਂ ਕਿ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਯੁੱਗ ਹੈ। ਸੋਸ਼ਲ ਮੀਡੀਆ ਦੇ ਰਾਹੀਂ ਬੜੇ ਲੋਕ ਬੜੇ ਵਧੀਆ ਪੈਸੇ ਕਮਾ ਰਹੇ ਨੇ, ਕਾਰੋਬਾਰ ਕਰ ਰਹੇ ਨੇ, ਬੜੇ ਕੰਮ ਸੋਸ਼ਲ ਮੀਡੀਆ ਦੇ ਲੋਕਾਂ ਦੀ ਫ੍ਰੀ ਦੀ ਐਡਵਰਟਾਈਜ਼ਮੈਂਟ ਹੋ ਰਹੀ ਹੈ। ਸੋ ਸੋਸ਼ਲ ਮੀਡੀਆ ਨੂੰ ਇੱਕ ਸੁਚੱਜੇ ਢੰਗ ਨਾਲ ਯੂਜ਼ ਕਰੋ। ਇੱਕ ਇਹੋ ਜਿਹਾ ਪਲੇਟਫਾਰਮ ਹੈ ਜੋ ਤੁਹਾਨੂੰ ਕਿਤੇ ਦਾ ਕਿਤੇ ਪਹੁੰਚਾ ਸਕਦਾ, ਬਟ ਅਗਰ ਤੁਸੀਂ ਨੈਗੇਟਿਵ ਵੇ ਨਾਲ ਇਸ ਪਲੇਟਫਾਰਮ ਨੂੰ ਯੂਜ਼ ਕਰੋਗੇ, ਉੱਥੇ ਕੋਈ ਸਾਈਬਰ ਸਟਾਕਿੰਗ ਕਰੋਗੇ, ਕੋਈ ਔਨਲਾਈਨ ਕਿਸੇ ਨੂੰ ਹਰਾਸ ਕਰੋਗੇ, ਔਨਲਾਈਨ ਕੋਈ ਫੁਕਰਾਪੰਤੀ ਦੇ ਵਿੱਚ ਆ ਕੇ ਕੋਈ ਗੱਡੀ ਨਾਲ ਵਾਇਲੇਸ਼ਨ ਕਰੋਗੇ, ਓਵਰ ਸਪੀਡਿੰਗ ਕਰੋਗੇ, ਬਾਹਰ ਨਿਕਲ ਕੇ ਕੋਈ ਸਟੰਟ ਕਰੋਗੇ, ਤਾਂ ਤੁਹਾਨੂੰ ਬੜੇ ਸਖਤ ਇਸ ਦੇ ਰਿਜ਼ਲਟਸ ਆ ਸਕਦੇ ਨੇ, ਜਿਸ ਨਾਲ ਤੁਹਾਨੂੰ ਨਾ ਕਿ ਸਿਰਫ ਤੁਸੀਂ, ਤੁਹਾਡੀ ਫੈਮਿਲੀ, ਤੁਹਾਡਾ ਫਿਊਚਰ ਸਾਰੇ ਪ੍ਰਭਾਵਿਤ ਹੋਣਗੇ ਜੀ।
ਇਹਦੇ ਨਾਲ ਹੋਰ ਵੀ ਬੜੇ ਨੌਜਵਾਨ ਇਸ ਤਰ੍ਹਾਂ ਦੀ ਕਰਕੇ ਬੈਠੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਅਗਰ ਤੁਹਾਡੀ ਤੁਸੀਂ ਤੁਹਾਡੇ ਵੱਲੋਂ ਵੀ ਇਹੋ ਜਿਹੀ ਕੋਈ ਚੀਜ਼ ਕੀਤੀ ਗਈ ਆ, ਪੁਲਿਸ ਦੀ ਨਿਗਾਹ ਤੁਹਾਡੇ ਤੱਕ ਨਹੀਂ ਪਹੁੰਚੀ, ਬਟ ਕਾਨੂੰਨ ਦੇ ਹੱਥ ਬੜੇ ਲੰਬੇ ਨੇ। ਸਾਡੀਆਂ ਜੋ ਸੋਸ਼ਲ ਮੋਨੀਟਰਿੰਗ ਟੀਮਸ ਨੇ, ਉਸ ਚੌਵੀ ਘੰਟੇ ਇਸ ਚੀਜ਼ 'ਤੇ ਲੱਗੀਆਂ ਹੋਈਆਂ ਨੇ, ਚੌਵੀ ਘੰਟੇ ਸੋਸ਼ਲ ਮੀਡੀਆ ਨੂੰ ਮੋਨੀਟਰ ਕਰ ਰਹੇ ਨੇ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵਾਇਓਲੇਸ਼ਨ ਨਾ ਹੋਵੇ। ਅਗਰ ਤੁਸੀਂ ਇਸ ਕੰਮ ਦੇ ਵਿੱਚ ਲਿਪਤ ਹੋ, ਆਪਣੀ ਵੀਡੀਓਜ਼ ਡਿਲੀਟ ਕਰੋ, ਇਹੋ ਜਿਹੇ ਅਕਾਊਂਟਸ ਨੂੰ ਡਿਲੀਟ ਕਰੋ। ਅਗਰ ਤੁਸੀਂ ਇਹੋ ਜਿਹੀ ਕਿਸੇ ਵੀ ਚੀਜ਼ ਦੇ ਵਿੱਚ ਪਾਏ ਗਏ ਤਾਂ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ Thar ਵਾਲੀ ਗੱਡੀ ਦੀ ਜਿਹੜੀ ਰੀਲ ਸੀ, ਜਿਹੜੀ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੀ ਨੰਬਰ ਪਲੇਟ ਦੇ ਉੱਤੇ ਇੱਕ ਫਲਿੱਪਰ ਲੱਗਾ ਹੈ ਕਿ ਜਿਹਦੇ ਨਾਲ ਅਚਾਨਕ ਨੰਬਰ ਪਲੇਟ ਹਾਈਡ ਹੋ ਜਾਂਦੀ ਹੈ, ਤਾਂ ਉਸ ਨੂੰ ਜਿਹੜਾ ਹਾਈਡ ਕਰਨ ਦਾ ਵੱਡਾ ਜੁਰਮਾਨਾ ਜਿਹੜਾ ਹੈ ਉਹਨੂੰ Thar ਮਾਲਕ ਨੂੰ ਪਿਆ ਹੈ, ਜਿਸ ਦੇ ਵਿੱਚ ਕਿ ਉਹਦੇ ਦਾ ਵੱਡਾ ਚਲਾਨ ਕੀਤਾ ਗਿਆ ਹੈ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਉੱਤੇ ਕਾਰਵਾਈ ਕੀਤੀ ਗਈ ਹੈ। ਤਾਂ ਫਿਲਹਾਲ ਇਸ ਤਰ੍ਹਾਂ ਦੀ ਇੱਕ ਫੁਕਰਾਪੰਥੀ ਕਰਨੀ ਇੱਕ ਨੌਜਵਾਨ ਨੂੰ ਮਹਿੰਗੀ ਪੈ ਗਈ, ਲੇਕਿਨ ਫਿਲਹਾਲ ਪੁਲਿਸ ਨੇ ਇਹਦੇ 'ਤੇ ਕਾਰਵਾਈ ਕੀਤੀ ਹੈ ਅਤੇ ਨਾਲ ਹੀ ਨਾਲ ਉਹਨਾਂ ਨੂੰ ਸੁਨੇਹਾ ਹੈ ਜੋ ਇਸ ਤਰ੍ਹਾਂ ਦੀ ਰੀਲਸ ਬਣਾਉਂਦੇ ਨੇ, ਜੋ ਕਈ ਵਾਰ ਕਾਨੂੰਨ ਨੂੰ ਛਿੱਕੇ ਟੰਗ ਦਿੰਦੇ ਨੇ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਤਾਂ ਨਾਲ ਇੱਕ ਸੁਨੇਹਾ ਉਹਨਾਂ ਨੂੰ ਹੈ ਕਿ ਅਗਰ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਯੂਜ਼ ਕਰ ਰਹੇ ਹੋ ਤਾਂ ਉਹਨੂੰ ਚੰਗੇ ਤਰੀਕੇ ਨਾਲ ਕਰੋ ਔਰ ਇਸ ਤਰ੍ਹਾਂ ਦੀ ਵਾਇਓਲੇਸ਼ਨ ਨਾ ਕਰੋ ਜਿਹਦੇ ਨਾਲ ਕਿ ਪੁਲਿਸ ਨੂੰ ਤੁਹਾਡੇ ਤੇ ਕਾਰਵਾਈ ਕਰਨੀ ਪਵੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.